ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਟਾਈਮ ਟੂ ਟਾਈਮ ਮਿਲਦਾ ਰਹੇ। ਤੇ ਜਿਹੜੇ ਅੱਜ ਅਸੀਂ ਕੁਐਸਚਨ ਕਰਨੇ ਹੈਗੇ, ਕਿੱਸਾ ਕਾਵ ਤੇ ਵੀਰ ਕਾਵ ਦੇ ਨਾਲ ਰਿਲੇਟਡ ਜਿਹੜੇ ਕੁਐਸਚਨ ਕਰਨੇ ਹੈਗੇ, ਆਓ ਸਾਰੇ ਆਪਾਂ ਕੁਐਸਚਨਾਂ ਨੂੰ ਦੇਖਦੇ ਆਂਗੇ, ਕਿੱਦਾਂ ਦੇ ਕੁਐਸਚਨ ਨੇ ਤੇ ਕਿਹੜੇ-ਕਿਹੜੇ ਕੁਐਸਚਨ ਨੇ। ਸਭ ਤੋਂ ਸਾਡਾ ਪਹਿਲਾ ਕੁਐਸਚਨ ਹੈ, ਕਿੱਸਾ ਕਿਹੜੀ ਭਾਸ਼ਾ ਦਾ ਸ਼ਬਦ ਹੈ? ਅਰਬੀ, ਫਾਰਸੀ, ਸੰਸਕ੍ਰਿਤੀ, ਉਰਦੂ। ਤਾਂ ਕੀ ਆਊਗਾ ਇਹਦਾ ਆਨਸਰ? ਸਹੀ ਜਵਾਬ ਆ ਜੀ ਊੜਾ, ਅਰਬੀ। ਅਗਲਾ ਸਾਡਾ ਕੁਐਸਚਨ ਹੈ, ਪੰਜਾਬੀ ਕਿੱਸਾ ਕਿਸ ਕਾਲ ਦੀ ਕਾਵਿ ਧਾਰਾ ਹੈ? ਆਧੁਨਿਕ ਕਾਲ ਦਾ, ਮੱਧਕਾਲ ਦਾ, ਗੁਰਮਤਿ ਕਾਲ ਦਾ, ਸੂਫੀ ਕਾਲ ਦਾ। ਤਾਂ ਕੀ ਆਊ ਇਹਦਾ ਆਨਸਰ? ਆਊਗਾ ਜੀ ਇਹਦਾ ਆੜਾ ਆਪਸ਼ਨ ਬਿਲਕੁਲ ਸਹੀ ਆ, ਮੱਧਕਾਲ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਕਿਸ ਦੇ ਅਨੁਸਾਰ ਪੰਜਾਬੀ ਵਿੱਚ ਕਿੱਸੇ ਦਾ ਅਰਧ ਕਲਪਨਿਤ ਜਾਂ ਅਰਧ ਕਲਪਨੀ ਅਰਧ ਕਲਪੀ ਵਾਰਤਾ ਲਈ ਲਿਆ ਜਾਂਦਾ ਹੈ? ਡਾਕਟਰ ਮੋਹਨ ਸਿੰਘ ਦੀਵਾਨਾ, ਭਾਈ ਕਾਹਨ ਸਿੰਘ ਨਾਭਾ, ਰਤਨ ਸਿੰਘ ਜੱਗੀ ਜਾਂ ਪ੍ਰੋਫੈਸਰ ਪਿਆਰਾ ਸਿੰਘ। ਤਾਂ ਕੀ ਆਊਗਾ ਜੀ ਇਹਦਾ ਆਨਸਰ? ਇਹਦਾ ਆਨਸਰ ਆਊਗਾ ਊੜਾ, ਡਾਕਟਰ ਮੋਹਨ ਸਿੰਘ ਦੀਵਾਨਾ। ਕਿਸ ਦੇ ਅਨੁਸਾਰ ਕਿੱਸਾ ਅਰਬੀ ਜ਼ੁਬਾਨ ਦਾ ਲਫ਼ਜ਼ ਹੈ ਜਿਸ ਦਾ ਅਰਥ ਹੈ ਅਫਸਾਨਾ, ਕਹਾਣੀ ਆਦਿ ਹੈ? ਕੀ ਆਊਗਾ ਇਹਦਾ? ਅਫਸਾਨਾ, ਕਹਾਣੀ ਆਦਿ ਹੈ। ਤਾਂ ਕੀ ਆਊਗਾ ਇਹਦਾ ਆਨਸਰ? ਮੋਹਨ ਸਿੰਘ ਦੀਵਾਨਾ, ਡਾਕਟਰ ਦੀਵਾਨ ਸਿੰਘ, ਸੋਹਣ ਸਿੰਘ ਵਣਜਾਰਾ ਬੇਦੀ, ਪ੍ਰੀਤਮ ਸਿੰਘ, ਪ੍ਰੋਫੈਸਰ ਪ੍ਰੀਤਮ ਸਿੰਘ। ਤਾਂ ਕੀ ਆਊਗਾ? ਇਹ ਅਰਥ ਜਿਹੜੇ ਕਿਸ ਨੇ ਕਿਹਾ ਹੈਗਾ, ਜਿਹੜਾ ਅਰਬੀ ਜ਼ੁਬਾਨ ਦਾ ਲਫ਼ਜ਼ ਹੈ? ਤਾਂ ਇਹ ਆੜਾ ਆਪਸ਼ਨ ਡਾਕਟਰ ਦੀਵਾਨ ਸਿੰਘ ਨੇ। ਕਿਸ ਦੇ ਅਨੁਸਾਰ ਪੰਜਾਬੀ ਵਿੱਚ ਉਸ ਛੰਦਬੱਧ ਬਿਰਤਾਂਤਕ ਰਚਨਾ ਨੂੰ ਕਿਹਾ ਜਾਂਦਾ ਹੈ ਜਿਸ ਵਿੱਚ ਕਥਾਨਕ ਦਾ ਸੰਬੰਧ ਰੋਮਾਂਸ, ਵੀਰਤਾ, ਭਗਤੀ, ਦੇਸ਼ ਪ੍ਰੇਮ ਅਤੇ ਧਰਮ ਜਾਂ ਸਮਾਜ ਸੁਧਾਰ ਨਾਲ ਹੋਵੇ? Doctor Mohan Singh Deewana, professor Pritam Singh, doctor Ratan Singh Jaggi, professor Diwan Singh. ਤਾਂ ਕਿਸ ਦੇ ਅਨੁਸਾਰ ਜਿਹੜਾ ਛੰਦਬੱਧ ਬਿਰਤਾਂਤਕ ਰਚਨਾ ਕਿਹਾ ਜਾਂਦਾ, ਕਿਸ ਨੂੰ ਕਿਹਾ ਜਾਂਦਾ ਹੈਗਾ ਜੀ? ਇਹ ਹੈ ਈੜੀ ਆਪਸ਼ਨ, ਡਾਕਟਰ ਰਤਨ ਸਿੰਘ ਜੱਗੀ ਅਨੁਸਾਰ। ਕਿੱਸਾ ਬਣਤਰ ਪੱਖ ਤੋਂ ਕਿਹੜੀ ਪੱਖ ਜਿਹੜਾ ਕਿੱਸਾ ਬਣਤਰ ਪੱਖ ਤੋਂ ਕਿਹੜੀ ਪੱਖ ਦਾ ਹੈ? ਅਰਬੀ, ਫਾਰਸੀ, ਪੰਜਾਬੀ, ਯੂਨਾਨੀ। ਤਾਂ ਕੀ ਆਊਗਾ? ਆੜਾ ਆਪਸ਼ਨ, ਫਾਰਸੀ। ਕਿੱਸਾ ਵਿਸ਼ਾ ਵਸਤੂ ਪੱਖ ਤੋਂ ਕਿਹੜੀ ਭਾਸ਼ਾ ਦਾ ਹੈ? ਫਾਰਸੀ, ਸੰਸਕ੍ਰਿਤੀ, ਅਰਬੀ, ਪੰਜਾਬੀ। ਤਾਂ ਕੀ ਆਜੂ? ਸੱਸਾ, ਪੰਜਾਬੀ। ਵਾਰਸ ਸ਼ਾਹ ਨੇ ਆਪਣੇ ਕਿੱਸਿਆਂ ਵਿੱਚ ਕਿਸ ਸ਼ੈਲੀ ਦੀ ਵਰਤੋਂ ਕੀਤੀ? ਸੂਤਰਿਕ ਪ੍ਰਸ਼ਨੋੱਤਰੀ, ਸੂਤਰਿਕ ਵਾਰਤਾਲਾਪ, ਵਿਸਤ੍ਰਿਤ ਵਾਰਤਾਲਾਪ, ਇਹ ਸਾਰੇ। ਤਾਂ ਕੀ ਆਊਗਾ ਇਹਦਾ ਆਪਸ਼ਨ? ਈੜੀ, ਵਿਸਤ੍ਰਿਤ ਵਾਰਤਾਲਾਪ।
ਵਾਰਿਸ ਸ਼ਾਹ ਦਾ ਕਿਹੜਾ ਕਿੱਸਾ ਸਭ ਤੋਂ ਪ੍ਰਸਿੱਧ ਹੈ? ਹੀਰ ਰਾਂਝਾ, ਸੋਹਣੀ ਮਹੀਵਾਲ, ਸੱਸੀ ਪੁੰਨੂੰ, ਯੂਸਫ ਜ਼ੁਲੇਖਾ। ਤਾਂ ਊੜਾ ਆਪਸ਼ਨ ਬਿਲਕੁਲ ਸਹੀ ਹੈਗਾ, ਹੀਰ ਰਾਂਝਾ। ਪੀਲੂ ਨੇ ਕਿਹੜੇ ਕਿੱਸਾ ਪੀਲੂ ਨੇ ਕਿਹੜਾ ਕਿੱਸਾ ਲਿਖਿਆ ਸੀਗਾ? ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਸੱਸੀ ਪੁੰਨੂੰ, ਯੂਸਫ ਜ਼ੁਲੇਖਾ। ਤਾਂ ਹਾਂਜੀ, ਇਹਦਾ ਕੀ ਆਨਸਰ ਆਊਗਾ? ਊੜਾ, ਮਿਰਜ਼ਾ ਸਾਹਿਬਾਂ। ਪੀਲੂ ਨੇ ਆਪਣੀ ਕਵਿਤਾ ਲਈ ਕਿਹੜੇ ਛੰਦ ਦੀ ਵਰਤੋਂ ਕੀਤੀ? ਸਿਰਖੰਡੀ, ਦਵਈਆ, ਕਵਿਤ, ਬੈਂਤ। ਤਾਂ ਦਵਈਆ ਛੰਦ। ਪੀਲੂ ਨੇ ਆਪਣੇ ਕਿੱਸੇ ਵਿੱਚ ਕਿਹੜੀ ਕਿਹੜੀਆਂ ਭਾਸ਼ਾਵਾਂ ਦੇ ਸ਼ਬਦਾਂ ਦੀ ਵਰਤੋਂ ਕੀਤੀ ਸੀ? ਪੰਜਾਬੀ, ਉਰਦੂ, ਫਾਰਸੀ, ਅਰਬੀ, ਉਪਰੋਕਤ ਸਾਰੇ। ਤਾਂ ਕੀ ਆ ਜੂਗਾ ਇਹਦਾ ਆਨਸਰ? ਸੱਸਾ, ਉਪਰੋਕਤ ਸਾਰੇ। ਕਾਦਰ ਯਾਰ ਦਾ ਕਿਹੜਾ ਕਿੱਸਾ ਘਰ ਘਰ ਪ੍ਰਸਿੱਧ ਹੋਇਆ? ਪੂਰਨ ਭਗਤ, ਹੀਰ ਰਾਂਝਾ, ਦੁੱਲਾ ਭੱਟੀ, ਸੱਸੀ ਪੁੰਨੂੰ। ਤਾਂ ਕਿਹੜਾ ਰਾਂਝਾ ਕਿਹੜਾ ਸੌਰੀ ਕਾਦਰ ਯਾਰ ਦਾ ਕਿਹੜਾ ਕਿੱਸਾ ਸੀ ਉਹ? ਊੜਾ, ਪੂਰਨ ਭਗਤ। ਹਾਸ਼ਮ ਸ਼ਾਹ ਨੇ ਆਪਣੀ ਰਚਨਾ ਵਿੱਚ ਕਿਹੜੇ ਅਲੰਕਾਰ ਦੀ ਵਰਤੋਂ ਕੀਤੀ ਹੈ? ਰੂਪਕ, ਉਪਮਾ ਤੇ ਅਨੁਪ੍ਰਾਸ ਅਤੇ ਕਥਨੀ, ਉਪਰੋਕਤ ਸਾਰੇ। ਤਾਂ ਕੀ ਆਊਗਾ ਇਹਦੇ 'ਚ? ਸੱਸਾ, ਉਪਰੋਕਤ ਸਾਰੇ। ਪੰਜਾਬੀ ਕਿੱਸਾ ਕਾਵਿ ਦਾ ਪਿਤਾਮਾ ਕੌਣ ਹੈ? ਵਾਰਿਸ ਸ਼ਾਹ, ਦਮੋਦਰ, ਕਾਦਰ ਯਾਰ ਜਾਂ ਹਾਸ਼ਮ ਸ਼ਾਹ? ਤਾਂ ਕੀ ਆਊਗਾ ਇਹਦਾ? ਦਮੋਦਰ, ਆੜਾ ਆਪਸ਼ਨ। ਦਮੋਦਰ ਕਿਸ ਦਾ ਸਮਕਾਲੀ ਸੀ? ਅਕਬਰ ਦਾ, ਔਰੰਗਜ਼ੇਬ ਦਾ, ਬਹਾਦਰ ਸ਼ਾਹ ਦਾ, ਬਹਾਦਰ ਸ਼ਾਹ ਜ਼ਫਰ ਦਾ। ਤਾਂ ਊੜਾ ਆਪਸ਼ਨ, ਅਕਬਰ ਦਾ। ਪੰਜਾਬੀ ਸਾਹਿਤ ਵਿੱਚ ਸਭ ਤੋਂ ਪਹਿਲਾਂ ਹੀਰ ਰਾਂਝੇ ਦਾ ਕਿੱਸਾ ਕਿਸ ਨੇ ਲਿਖਿਆ? ਵਾਰਿਸ ਸ਼ਾਹ ਨੇ, ਪੀਲੂ ਨੇ, ਦਮੋਦਰ ਨੇ, ਕਾਦਰ ਯਾਰ ਨੇ। ਤਾਂ ਕਿਸ ਨੇ ਲਿਖਿਆ ਸੀਗਾ? ਦਮੋਦਰ ਨੇ, ਈੜੀ ਆਪਸ਼ਨ। ਦਮੋਦਰ ਨੇ ਕਿਹੜੀ ਪ੍ਰੀਤ ਕਹਾਣੀ ਨੂੰ ਅੱਖੀਂ ਵੇਖ ਵੇਖਣ ਦਾ ਥਾਂ ਥਾਂ ਦਾਅਵਾ ਕੀਤਾ? ਸੋਹਣੀ ਮਹੀਵਾਲ, ਸੱਸੀ ਪੁੰਨੂੰ, ਹੀਰ ਰਾਂਝੇ ਦੀ, ਯੂਸਫ ਜ਼ੁਲੇਖਾ ਦੀ। ਤਾਂ ਕੀ ਹੈ? ਈੜੀ ਆਪਸ਼ਨ, ਹੀਰ ਰਾਂਝੇ ਦੀ। ਦਮੋਦਰ ਦਾ ਕਿੱਸਾ ਕਿਹੜੇ ਰਸ ਦਾ ਸੁਮੇਲ ਹੈ? ਸ਼ਿੰਗਾਰ ਰਸ ਦਾ, ਵੀਰ ਰਸ ਦਾ, ਹਾਸ ਰਸ ਦਾ, ਉਪਰੋਕਤ ਸਾਰੇ। ਤਾਂ ਕੀ ਆ ਜੂਗਾ ਇਹਦਾ ਆਨਸਰ? ਸੱਸਾ, ਉਪਰੋਕਤ ਸਾਰੇ। ਪੰਜਾਬੀ ਦਾ ਕਿੱਸਾ ਸ਼ਬਦ ਸੰਸਕ੍ਰਿਤ ਦੇ ਕਿਸ ਸ਼ਬਦ ਤੋਂ ਵਿਕਸਿਤ ਹੋਇਆ ਹੈ? ਕਵਿਤਾ, ਪੂਰਨ ਕਹਾਣੀ, ਕਥਾ, ਪਾਠ। ਤਾਂ ਕੀ ਹੈਗਾ? ਈੜੀ, ਕਥਾ। ਪੰਜਾਬੀ ਵਿੱਚ ਕਿਹੜਾ ਕਿੱਸਾ ਸਭ ਤੋਂ ਵਧੇਰੇ ਲਿਖਿਆ ਗਿਆ? ਹੀਰ ਰਾਂਝਾ, ਸੱਸੀ ਪੁੰਨੂੰ, ਯੂਸਫ ਜ਼ੁਲੇਖਾ, ਸੋਹਣੀ ਮਹੀਵਾਲ। ਤਾਂ ਕੀ ਆਊਗਾ? ਊੜਾ ਆਪਸ਼ਨ ਬਿਲਕੁਲ ਸਹੀ ਹੈਗਾ, ਹੀਰ ਰਾਂਝਾ। ਪੰਜਾਬੀ ਵਿੱਚ ਸਭ ਤੋਂ ਪਹਿਲਾ ਕਿੱਸਾ ਕਿਸ ਨੇ ਲਿਖਿਆ? ਦਮੋਦਰ, ਪੁਸ਼ਯ, ਪੀਲੂ, ਹਾਫਿਜ਼ ਬਰਖੁਰਦਾਰ। ਤਾਂ ਕਿਸ ਨੇ ਲਿਖਿਆ ਸੀ? ਦਮੋਦਰ, ਊੜਾ ਆਪਸ਼ਨ ਸਹੀ ਆ। ਸਭ ਤੋਂ ਪਹਿਲਾਂ ਪੰਜਾਬੀ ਕਿੱਸਾ ਲਿਖਿਆ ਗਿਆ ਸੱਸੀ ਪੁੰਨੂੰ, ਹੀਰ ਰਾਂਝਾ, ਯੂਸਫ ਜ਼ੁਲੇਖਾ, ਸੋਹਣੀ ਮਹੀਵਾਲ। ਤਾਂ ਕੀ ਆੜਾ ਆਪਸ਼ਨ, ਹੀਰ ਰਾਂਝਾ।
ਦਮੋਦਰ ਨੇ ਕਿਹੜੇ ਛੰਦ ਵਿੱਚ ਕਿੱਸਾ ਲਿਖਿਆ? ਕੋਰੜਾ, ਸਿਰਖੰਡੀ, ਦਵਈਆ, ਬੈਂਤ। ਈੜੀ ਆਪਸ਼ਨ ਦਵਈਆ। ਦਮੋਦਰ ਉੱਪਰ ਕਿਸ ਉਪਭਾਸ਼ਾ ਦਾ ਪ੍ਰਭਾਵ ਸੀ? ਮਾਝੀ, ਮਲਵਈ, ਦੁਆਬੀ, ਲਹਿੰਦੀ। ਤਾਂ ਸੱਸਾ ਆਪਸ਼ਨ ਬਿਲਕੁਲ ਸਹੀ ਹੈ, ਲਹਿੰਦੀ। ਦਮੋਦਰ ਦਾ ਸਾਰਾ ਕਿੱਸਾ ਕਿੰਨੇ ਬੰਦਾਂ ਵਿੱਚ ਲਿਖਿਆ ਗਿਆ? ਨੌ ਸੌ ਚੌਤੁਕੇ ਬੰਦ ਵਿੱਚ, ਅੱਠ ਸੌ ਸੱਤਰ ਚੌਤੁਕੇ ਬੰਦ ਵਿੱਚ, ਨੌ ਸੌ ਪੰਤਾਲੀ ਚੌਤੁਕੇ ਬੰਦ ਵਿੱਚ, ਨੌ ਸੌ ਸੱਠ ਚੌਤੁਕੇ ਬੰਦ ਵਿੱਚ। ਤਾਂ ਸੱਸਾ ਆਪਸ਼ਨ ਬਿਲਕੁਲ ਸਹੀ ਹੈ, ਨੌ ਸੌ ਸੱਠ ਤੁਕੇ ਚੌਤੁਕੇ ਬੰਦ ਵਿੱਚ। ਕਿੱਸਾ ਕਾਵਿ ਦਾ ਪ੍ਰਧਾਨ ਰਸ ਕਿਹੜਾ ਹੈ? ਸ਼ਿੰਗਾਰ ਰਸ, ਕਰੁਣਾ ਰਸ, ਵੀਰ ਰਸ ਜਾਂ ਅਦਭੁਤ ਰਸ। ਤਾਂ ਕੀ ਆਊਗਾ ਇਹਦੇ 'ਚ? ਊੜਾ ਆਪਸ਼ਨ, ਸ਼ਿੰਗਾਰ ਰਸ। ਕਿੱਸਾ ਕਾਵਿ ਵਿੱਚ ਵੱਧ ਵਰਤਿਆ ਜਾਣ ਵਾਲਾ ਛੰਦ ਕਿਹੜਾ ਹੈ? ਬੈਂਤ, ਦਵਈਆ, ਸਿਰਖੰਡੀ, ਨਿਸ਼ਾਨੀ। ਤਾਂ ਆੜਾ ਆਪਸ਼ਨ ਦਵਈਆ। ਪੀਲੂ ਨੇ ਕਿਸ ਕਿੱਸੇ ਨੂੰ ਲਿਖਿਆ? ਸੱਸੀ ਪੁੰਨੂ, ਹੀਰ ਰਾਂਝਾ, ਮਿਰਜ਼ਾ ਸਾਹਿਬਾ, ਯੂਸਫ ਜ਼ੁਲੇਖਾ। ਤਾਂ ਕਿਸ ਨੂੰ ਲਿਖਿਆ ਸੀ? ਈੜੀ ਆਪਸ਼ਨ ਬਿਲਕੁਲ ਸਹੀ ਹੈ, ਮਿਰਜ਼ਾ ਸਾਹਿਬਾ। ਸਮੁੱਚੇ ਤੌਰ ਤੇ ਪੀਲੂ ਦੇ ਕਿੱਸੇ ਤੇ ਕਿਸ ਰਸ ਦਾ ਪ੍ਰਭਾਵ ਵਧੇਰੇ ਹੈ? ਵੀਰ ਰਸ ਦਾ, ਕਰੁਣਾ ਰਸ ਦਾ, ਸ਼ਿੰਗਾਰ ਰਸ ਦਾ, ਅਦਭੁਤ ਰਸ ਦਾ। ਤਾਂ ਕੀ ਆਊਗਾ ਇਹਦੇ 'ਚ? ਆੜਾ, ਕਰੁਣਾ ਰਸ ਦਾ। ਪੀਲੂ ਦੇ ਕਿੱਸੇ ਤੇ ਕਿਸ ਉਪਭਾਸ਼ਾ ਦਾ ਪ੍ਰਭਾਵ ਵਧੇਰੇ ਹੈ? ਮਲਵਈ, ਦੁਆਬੀ, ਪੋਠੋਹਾਰੀ, ਮਾਝੀ। ਤਾਂ ਸੱਸਾ ਮਾਝੀ। ਹਾਫਿਜ਼ ਦੀ ਬੋਲੀ ਉੱਪਰ ਕਿਸ ਭਾਸ਼ਾ ਦਾ ਪ੍ਰਭਾਵ ਹੈ? ਅਰਬੀ, ਹਿੰਦੀ, ਸੰਸਕ੍ਰਿਤੀ, ਫਾਰਸੀ। ਸੱਸਾ ਫਾਰਸੀ। ਮੁਕਬਲ ਨੇ ਕਿਹੜਾ ਕਿੱਸਾ ਲਿਖਿਆ? ਸੱਸੀ ਪੁੰਨੂ, ਹੀਰ ਰਾਂਝਾ, ਸੋਹਣੀ ਮਹੀਵਾਲ, ਉਪਰੋਕਤ ਵਿੱਚ ਕੋਈ ਨਹੀਂ। ਤਾਂ ਕੀ ਆਊਗਾ? ਊੜਾ, ਸੱਸੀ। ਪੁੰਨੂ ਦੀ ਪ੍ਰਸਿੱਧ ਰਚਨਾ ਕਿਹੜੀ ਹੈ? ਹੀਰ, ਸੋਹਣੀ ਮਹੀਵਾਲ, ਸੱਸੀ ਪੁੰਨੂ, ਯਸ਼ਵ ਜਲੇਖੀ। ਯੂਸਫ ਜਲੇਖਾ ਹੋਊਗਾ ਇਹਦੇ ਤੇ, ਗਲਤ ਲਿਖ ਰੱਖਿਆ ਹੈਗਾ, ਇਹਦੇ 'ਚ ਟਾਈਪ ਗਲਤ ਹੋ ਰਿਹਾ ਹੈਗਾ। ਤਾਂ ਕੀ ਆਊਗਾ? ਊੜਾ ਆਪਸ਼ਨ, ਹੀਰ। ਚਿਰਾਗ ਆਵਣ ਦਾ ਕਿੱਸਾ ਕਿਹੜਾ ਹੈ? ਹੀਰ, ਜਿਉਣਾ ਮੋੜ, ਪੂਰਨ ਭਗਤ, ਭਰਥਰੀ ਹੀਰ। ਤਾਂ ਕੀ ਹੈਗਾ? ਊੜਾ ਹੀਰ। ਵਾਰਿਸ ਦੀ ਰਚਨਾ ਕਿਹੜੀ ਹੈ? ਹੀਰ, ਜਿਉਣਾ ਮੋੜ, ਪੂਰਨ ਭਗਤ, ਭਰਥਰੀ ਹੀਰ। ਤਾਂ ਕੀ ਹੈ? ਊੜਾ ਹੀਰ।
ਹੀਰ ਵਾਰਿਸ ਨੇ ਕਿਹੜੇ ਛੰਦ ਵਿੱਚ ਲਿਖੀ? ਸਿਰਖੰਡੀ, ਦਵਈਆ, ਬੈਂਤ, ਕੋਰੜਾ। ਤਾਂ ਕੀ ਆਊਗਾ? ਈੜੀ ਬੈਂਤ। ਸੋਹਣੀ ਮਹੀਵਾਲ ਨੇ ਸ਼ੀਰੀਂ ਫਰਿਆਦ ਕਿਸ ਛੰਦ ਵਿੱਚ ਰਚਿਆ ਸੀ? ਕੋਰੜਾ, ਕਥਿੱਤ, ਸਿਰਖੰਡੀ, ਬੈਂਤ। ਤਾਂ ਕੀ ਹੈ? ਸੱਸਾ ਬੈਂਤ। ਹਾਸ਼ਮ ਦੀ ਪ੍ਰਸਿੱਧੀ ਕਿਸ ਕਿੱਸੇ ਕਾਰਨ ਹੋਈ ਸੀ? ਹੀਰ ਰਾਂਝਾ, ਸ਼ੀਰੀਂ ਫਰਿਆਦ, ਲੈਲਾ ਮਜਨੂੰ, ਸੱਸੀ ਪੁੰਨੂ। ਤਾਂ ਸੱਸਾ ਸੱਸੀ ਪੁੰਨੂ। ਕਾਦਰ ਯਾਰ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਸਿਰਾਜਨਾਮਾ, ਪੂਰਨ ਭਗਤ, ਰਾਜਾ ਰਸਾਲੂ, ਸ਼ਿਰਫੀਆਂ, ਹਰੀ ਸਿੰਘ ਨਲੂਆ। ਤਾਂ ਕੀ ਆ? ਆੜਾ ਆਪਸ਼ਨ ਪੂਰਨ ਭਗਤ। ਪੰਜਾਬੀ ਵਿੱਚ ਸਭ ਤੋਂ ਵੱਧ ਕਿੱਸੇ ਕਿਸ ਨੇ ਲਿਖੇ? ਕਾਦਰ ਯਾਰ, ਅਹਿਮਦ ਯਾਰ, ਇਮਾਮ ਬਖਸ਼, ਫਜ਼ਲ ਸ਼ਾਹ। ਤਾਂ ਆੜਾ ਆਪਸ਼ਨ ਅਹਿਮਦ ਯਾਰ। ਫਜ਼ਲ ਸ਼ਾਹ ਨੇ ਸੋਹਣੀ ਮਹੀਵਾਲ ਦੇ ਕਿੱਸੇ ਵਿੱਚ ਕਿਹੜੇ ਛੰਦ ਦੀ ਵਰਤੋਂ ਕੀਤੀ? ਦਵਈਆ, ਕਬਿੱਤ, ਕੋਰੜਾ, ਬੈਂਤ। ਤਾਂ ਕੀ ਆ? ਆੜਾ ਆਪਸ਼ਨ ਕਬਿੱਤ। ਪੀਲੂ ਨੇ ਆਪਣੇ ਕਿੱਸੇ ਲਈ ਕਿਹੜਾ ਛੰਦ ਵਰਤਿਆ? ਬੈਂਤ, ਦਵਈਆ, ਕੋਰੜਾ, ਛੰਦ। ਤਾਂ ਕੀ ਆਊਗਾ? ਆੜਾ ਆਪਸ਼ਨ ਦਵਈਆ। ਹਾਸ਼ਮ ਨੇ ਸੱਸੀ ਦੇ ਕਿੱਸੇ ਵਿੱਚ ਕਿਹੜਾ ਛੰਦ ਵਰਤਿਆ? ਦੋ ਤੁਕੀਆ ਦਵਈਆ, ਬੈਂਤ, ਸਿਰਖੰਡੀ, ਚੌਪਈਆ। ਤਾਂ ਕੀ ਆਊ? ਊੜਾ ਆਪਸ਼ਨ ਦੋ ਤੁਕੀਆ ਦਵਈਆ। ਹਾਸ਼ਮ ਦੇ ਕਿੱਸੇ ਹਾਸ਼ਮ ਦੇ ਕਿੱਸੇ ਸੱਸੀ ਪੁੰਨੂ ਵਿਚਲੀ ਪੰਜਾਬੀ ਵਿਚਲੀ ਕਿਹੜੀ ਭਾਸ਼ਾ ਦਾ ਰਲਾ ਹੈ? ਪੰਜਾਬੀ ਵਿੱਚ ਕਿਹੜੀ ਭਾਸ਼ਾ ਦਾ ਰਲਾ ਗਾ? ਲਹਿੰਦੀ, ਦੁਆਬੀ, ਪੁਆਧੀ, ਮਲਵਈ। ਤਾਂ ਕੀ ਆ? ਊੜਾ ਆਪਸ਼ਨ ਲਹਿੰਦੀ। ਵਾਰ ਪੂਰਨ ਭਗਤ ਕਿਸ ਵਿੱਚ ਲਿਖਿਆ ਲਿਖੀ ਰਚਨਾ ਹੈ? ਬੈਂਤਾਂ ਵਿੱਚ, ਸ਼ਿਰਫੀਆਂ ਵਿੱਚ, ਦੋਹਰੇ ਵਿੱਚ, ਪੌੜੀਆਂ ਵਿੱਚ। ਤਾਂ ਆੜਾ ਸ਼ਿਰਫੀਆਂ ਵਿੱਚ। ਕਾਦਰ ਯਾਰ ਦੀ ਕਾਵਿ ਰਚਨਾ ਰਾਜਾ ਰਸਾਲੂ ਨੂੰ ਅਸੀਂ ਕਿਹੜੇ ਕਾਵਿ ਰੂਪ ਵਿੱਚ ਰੱਖਦੇ ਹਾਂ? ਗਾਥਾ, ਜੰਗਨਾਮਾ, ਵਾਰ, ਕਿੱਸਾ। ਤਾਂ ਸੱਸਾ ਕਿੱਸੇ ਵਿੱਚ। ਕਿੱਸਾ ਸ਼ਬਦ ਦੇ ਅਰਥ ਹਨ ਪ੍ਰੀਤ, ਕਹਾਣੀ, ਕਵਿਤਾ, ਨਾਟਕ। ਤਾਂ ਆੜਾ ਆਪਸ਼ਨ ਕਹਾਣੀ। ਕਿੱਸਾ ਧਾਰਾ ਦਾ ਬੁਨਿਆਦੀ ਲੱਛਣ ਹੈ ਕਿਸੇ ਪ੍ਰੀਤ ਜੋੜੇ ਦੀ ਕਹਾਣੀ ਨੂੰ ਪੇਸ਼ ਕਰਨਾ, ਸਮਾਜਿਕ ਵਿਰੋਧੀ ਨੂੰ ਪੇਸ਼ ਕਰਨਾ, ਸੂਫੀ ਰੰਗ ਦੇਣਾ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਆਊਗਾ? ਊੜਾ ਕਿਸੇ ਪ੍ਰੀਤ ਜੋੜੇ ਦੀ ਕਹਾਣੀ ਨੂੰ ਪੇਸ਼ ਕਰਨਾ। ਕਿੱਸੇ ਦਾ ਮੂਲ ਸਰੋਤ ਹੈ ਉਰਦੂ ਸਾਹਿਤ, ਸੰਸਕ੍ਰਿਤ ਸਾਹਿਤ, ਫਾਰਸੀ ਸਾਹਿਤ, ਅਰਬੀ ਸਾਹਿਤ। ਤਾਂ ਕੀ ਹੈਗਾ? ਈੜੀ ਆਪਸ਼ਨ ਬਿਲਕੁਲ ਸਹੀ ਹੈ, ਫਾਰਸੀ ਸਾਹਿਤ। ਕਿੱਸਾ ਧਾਰਾ ਵਿੱਚ ਬੜੇ ਤੀਬਰ ਰੂਪ ਵਿੱਚ ਸਾਹਮਣੇ ਆਉਂਦੀ ਹੈ ਇਸ਼ਕ ਮਜਾਜੀ ਦੀ ਲੋਚਾ, ਇਸ਼ਕ ਹਕੀਕੀ ਦੀ ਲੋਚਾ, ਸ਼ਖਸੀ ਪਿਆਰ ਦੀ ਲੋਚਾ, ਇਸਤਰੀ ਪਿਆਰ ਦੀ ਲੋਚਾ। ਤਾਂ ਕੀ ਆ ਜਾਊਗਾ? ਆੜਾ ਆਪਸ਼ਨ ਇਸ਼ਕ ਹਕੀਕੀ ਦੀ ਲੋਚਾ।
ਕਿੱਸਾ ਕਾਵਿ ਵਿੱਚ ਉਹ ਛੰਦ ਹੀ ਵਰਤੇ ਗਏ ਜੋ ਜੋ ਢੁਕਵੇਂ ਸਨ। ਯਥਾਰਥਿਕ ਵਰਣਨ ਲਈ, ਬਿਰਤਾਂਤ ਬਿਰਤਾਂਤ ਲਈ, ਵੀਰ ਰਸ ਦੇ ਪ੍ਰਗਟਾਵਾ ਲਈ, ਸ਼ਿੰਗਾਰ ਰਸ ਦੇ ਪ੍ਰਗਟਾਵਾ ਲਈ। ਕੀ ਆਊਗਾ? ਊੜਾ, ਯਥਾਰਥਿਕ ਵਰਣਨ ਲਈ। ਕਿੱਸਾ ਕਾਵਿ ਵਿੱਚ ਛੰਦ ਆਮ ਵਰਤੇ ਗਏ ਹਨ: ਨਿਸ਼ਾਨੀ ਤੇ ਸਿਰਖੰਡੀ, ਦੋਹਰਾ ਤੇ ਚੌਪਈ, ਦਵਈਆ ਤੇ ਬੈਂਤ, ਤਾਟੰਕ ਅਤੇ ਝੂਲਣਾ। ਕੀ ਆਊਗਾ ਇਹਦੇ 'ਚ? ਈੜੀ ਆਪਸ਼ਨ, ਦਵਈਆ ਤੇ ਬੈਂਤ। ਪੰਜਾਬੀ ਵਿੱਚ ਵਿਦੇਸ਼ੀ ਕਿੱਸਿਆਂ 'ਤੇ ਆਧਾਰਿਤ ਕਥਾਵਾਂ ਵਿੱਚ ਸ਼ਾਮਲ ਹਨ: ਸ਼ੀਰੀਂ ਫਰਿਆਦ, ਲੈਲਾ ਮਜਨੂੰ, ਯੂਸਫ ਜ਼ੁਲੇਖਾ, ਇਹ ਸਾਰੇ ਹੀ। ਤਾਂ ਇਹ ਸਾਸਾ ਆ ਜਾਊਗਾ ਆਪਸ਼ਨ ਸਹੀ, ਇਹ ਸਾਰੇ ਹੀ ਆ ਜਾਣਗੇ ਜਿਹੜੇ ਵਿਦੇਸ਼ੀ ਕਿੱਸੇ ਨੇ। ਹੀਰ ਸਾਹਿਤ ਦੇ ਰਚਨਾਕਾਰਾਂ ਦੀ ਇਤਿਹਾਸਕ ਕ੍ਰਮ ਅਨੁਸਾਰ ਠੀਕ ਤਰਤੀਬ ਹੈ: ਦਮੋਦਰ, ਵਾਰਿਸ ਸ਼ਾਹ, ਅਹਿਮਦਯਾਰ ਤੇ ਮੁਕਬਲ, ਦਮੋਦਰ, ਮੁਕਬਲ, ਅਹਿਮਦਯਾਰ ਤੇ ਵਾਰਿਸ ਸ਼ਾਹ, ਦਮੋਦਰ, ਅਹਿਮਦਯਾਰ, ਮੁਕਬਲ ਤੇ ਵਾਰਿਸ ਸ਼ਾਹ, ਦਮੋਦਰ, ਮੁਕਬਲ, ਵਾਰਿਸ ਸ਼ਾਹ ਤੇ ਅਹਿਮਦਯਾਰ। ਤਾਂ ਕੀ ਹੈ? ਈੜੀ ਆਪਸ਼ਨ ਬਿਲਕੁਲ ਸਹੀ ਹੈ। ਪਹਿਲਾਂ ਦਮੋਦਰ, ਫਿਰ ਅਹਿਮਦਯਾਰ, ਮੁਕਬਲ ਅਤੇ ਫਿਰ ਵਾਰਿਸ ਸ਼ਾਹ। ਸਰ ਰਿਚਰਡ ਟੈਂਪਲ ਨੇ ਦਮੋਦਰ ਦਾ ਕੀ ਹੋਣਾ ਮੰਨਿਆ ਹੈ? ਹਵਾ ਹਟਵਾਣੀਆ ਹੋਣਾ, ਪਟਵਾਰੀ ਹੋਣਾ, ਕਿਸਾਨ ਹੋਣਾ ਜਾਂ ਕੋਈ ਵੀ ਨਹੀਂ। ਤਾਂ ਕੀ ਆ? ਆੜਾ ਆਪਸ਼ਨ, ਪਟਵਾਰੀ ਹੋਣਾ। ਦਮੋਦਰ ਦੇ ਕਿੱਸੇ ਹੀਰ ਰਾਂਝੇ ਬਾਰੇ ਖੋਜ ਕਿਸ ਅੰਗਰੇਜ਼ ਨੇ ਕੀਤੀ ਸੀ? ਐਡਵਰਡ ਮੈਕਲੇਗਨ ਨੇ, ਰਿਚਰਡ ਟੈਂਪਲ ਨੇ, ਵਿਲੀਅਮਸ ਨੇ, ਐਡਵਿਨ ਗਾਰਡ ਨੇ। ਕਿਹਨੇ ਕੀਤੀ ਸੀਗੀ? ਆੜਾ ਆਪਸ਼ਨ, ਰਿਚਰਡ ਟੈਂਪਲ ਨੇ। ਹਾਸ਼ਮ ਨੇ ਸੱਸੀ ਪੁੰਨੂੰ ਵਿੱਚ ਕਿਸ ਸ਼ੈਲੀ ਨੂੰ ਵਰਤਿਆ ਹੈ? ਸੰਪੇਖ ਸ਼ੈਲੀ, ਸੂਤਰਕ ਸ਼ੈਲੀ, ਸੰਪੇਖ ਤੇ ਸੂਤਰਕ ਸ਼ੈਲੀ, ਕੋਈ ਸ਼ੈਲੀ ਨਹੀਂ। ਤਾਂ ਕੀ ਆਊਗਾ? ਆੜਾ, ਸੂਤਰਕ ਸ਼ੈਲੀ। ਸੱਸੀ ਪੁੰਨੂੰ ਦਾ ਅੰਤ ਕਿਸ ਤਰ੍ਹਾਂ ਦਾ ਹੈ? ਸੁਖਾਂਤ, ਕੋਈ ਅੰਤ ਨਹੀਂ, ਦੁਖਾਂਤ, ਨਿਰਮਾਣਾਤਮਕ, ਅੰਤ ਨਹੀਂ। ਤਾਂ ਕੀ ਆਊਗਾ? ਈੜੀ ਆਪਸ਼ਨ, ਦੁਖਾਂਤ। ਰਾਜਾ ਰਸਾਲੂ ਨੂੰ ਅਸੀਂ ਕਿਹੜੇ ਕਾਵਿ ਰੂਪ ਆਖ ਸਕਦੇ ਹਾਂ? ਜੰਗਨਾਮਾ, ਵਾਰ, ਬਾਰਾਮਾਹ, ਕਿੱਸਾ। ਤਾਂ ਕੀ ਹੈ? ਸੱਸਾ, ਕਿੱਸਾ। ਹਾਂਜੀ, ਪਹਿਲਾਂ ਅਸੀਂ ਜਿਹੜੇ ਉੱਪਰ ਕੁਐਸਚਨ ਕਰੇ ਨੇ ਉਹ ਵੀਰ ਕਾਵਿ ਨਾਲ, ਸੌਰੀ, ਕਿੱਸਾ ਕਾਵਿ ਨਾਲ ਰਿਲੇਟਡ ਜਿਹੜੇ ਕੁਐਸਚਨ ਕਰੇ ਨੇ। ਹੁਣ ਅਸੀਂ ਇੱਕ ਤੋਂ ਸ਼ੁਰੂ ਕਰਦੇ ਹਾਂ, ਵੀਰ ਕਾਵਿ ਨਾਲ ਜਿਹੜੇ ਰਿਲੇਟਡ ਕੁਐਸਚਨ ਕਰਾਂਗੇ ਅਸੀਂ। ਇਦੋਂ ਬਾਅਦਲੇ ਸਾਰੇ ਵੀਰ ਕਾਵਿ ਨਾਲ ਮਤਲਬ ਕਿ ਰਿਲੇਟਡ ਕੁਐਸਚਨ ਹੋਣਗੇ। ਉੱਪਰ ਅਸੀਂ ਕਿੱਸਾ ਕਾਵਿ ਕਰ ਚੁੱਕੇ ਆਂਗੇ ਕੰਪਲੀਟ। ਹੁਣ ਅਸੀਂ ਵੀਰ ਕਾਵਿ ਨਾਲ ਇੰਪੋਰਟੈਂਟ ਕੁਐਸਚਨ ਨੇ ਜਿਹੜੇ ਕਰਾਂਗੇ। ਭਾਈ ਕਾਹਨ ਸਿੰਘ ਨਾਭਾ ਦੇ ਅਨੁਸਾਰ ਵਾਰ ਸ਼ਬਦ ਦੀ ਉਤਪਤੀ ਕਿਸ ਧਾਤੂ ਤੋਂ ਹੋਈ ਹੈ? ਸ਼੍ਰੀ ਧਾਤੂ, ਵਾਰ ਧਾਤੂ, ਵੀ ਧਾਤੂ, ਕੋਈ ਨਹੀਂ। ਤਾਂ ਈੜੀ ਆਪਸ਼ਨ ਬਿਲਕੁਲ ਸਹੀ ਹੈਗਾ, ਵੀ ਧਾਤੂ ਤੋਂ। ਕਿਸ ਦੇ ਅਨੁਸਾਰ ਵਾਰ ਪੰਜਾਬੀ ਦੇ ਲੋਕ ਗੀਤ ਵਾਰਨੇ ਹਨ? ਪ੍ਰੋਫੈਸਰ ਪਿਆਰਾ ਸਿੰਘ, ਭਾਈ ਕਾਹਨ ਸਿੰਘ ਨਾਭਾ, ਪ੍ਰੋਫੈਸਰ ਪ੍ਰੀਤਮ ਸਿੰਘ, ਸੋਹਿੰਦਰ ਸਿੰਘ ਵਣਜਾਰਾ ਬੇਦੀ। ਤਾਂ ਕੀ ਆ ਜੂਗਾ ਇਹਦਾ ਆਪਸ਼ਨ? ਸੱਸਾ, ਸੋਹਿੰਦਰ ਸੋਹਿੰਦਰ ਸਿੰਘ ਵਣਜਾਰਾ ਬੇਦੀ।
ਕਿਸ ਦੇ ਅਨੁਸਾਰ ਵਾਰ ਦਾ ਅਰਥ ਵਾਰਤਾ ਹੈ? ਪ੍ਰੋਫੈਸਰ ਪਿਆਰਾ ਸਿੰਘ, ਭਾਈ ਕਾਹਨ ਸਿੰਘ ਨਾਭਾ, ਡਾਕਟਰ ਰਤਨ ਸਿੰਘ ਜੱਗੀ, ਸੋਹਿੰਦਰ ਸਿੰਘ ਵਣਜਾਰਾ ਬੇਦੀ। ਤਾਂ ਊੜਾ ਆਪਸ਼ਨ ਪ੍ਰੋਫੈਸਰ ਪਿਆਰਾ ਸਿੰਘ। ਵਾਰ ਦੇ ਵਸਤੂ ਵਿਧਾਨ ਵਿੱਚ ਹੁੰਦੇ ਹੈ ਮੰਗਲਾਚਰਨ, ਕਥਾ ਵਸਤੂ, ਮਹਾਤਮ, ਇਹ ਸਾਰੇ। ਤਾਂ ਕੀ ਹੁੰਦਾ ਵਾਰ ਦੇ ਵਸਤੂ ਵਿਧਾਨ ਦੇ ਵਿੱਚ? ਸੱਸਾ ਇਹ ਸਾਰੇ ਹੁੰਦੇ ਹੈਗੇ। ਵਾਰ ਦੇ ਕਥਾ ਵਸਤੂ ਵਿੱਚ ਸ਼ਾਮਲ ਹੈ ਸ਼ੰਕਾ, ਸੰਘਰਸ਼, ਸਮਾਧਾਨ, ਇਹ ਸਾਰੇ। ਤਾਂ ਕੀ ਆ ਜਾਊਗਾ? ਸੱਸਾ ਇਹ ਸਾਰੇ। ਵਾਰ ਕਿਸ ਛੰਦ ਵਿੱਚ ਰਚੀ ਜਾਂਦੀ ਹੈ? ਪੌੜੀ ਛੰਦ, ਦੋਹਰਾ ਛੰਦ, ਦਵਈਆ ਛੰਦ, ਚੌਪਈ ਛੰਦ। ਤਾਂ ਕਿਹਦੇ ਵਿੱਚ? ਊੜਾ ਪੌੜੀ ਛੰਦ ਦੇ ਵਿੱਚ। ਪੌੜੀ ਲਿਖਣ ਲਈ ਕਿਹੜੇ ਦੋ ਛੰਦ ਵਿਧੀਆਂ ਦੀ ਵਰਤੋਂ ਕੀਤੀ ਜਾਂਦੀ ਹੈ? ਸਿਰਖੰਡੀ ਤੇ ਦੋਹਰਾ, ਨਿਸ਼ਾਨੀ ਤੇ ਚੌਪਈ, ਸਿਰਖੰਡੀ ਤੇ ਨਿਸ਼ਾਨੀ, ਚੌਪਈ ਤੇ ਦੋਹਰਾ। ਤਾਂ ਕੀ ਆਊਗਾ? ਈੜੀ ਆਪਸ਼ਨ ਬਿਲਕੁਲ ਸਹੀ ਹੈ, ਸਿਰਖੰਡੀ ਤੇ ਨਿਸ਼ਾਨੀ। ਜਿਵੇਂ ਚੰਡੀ ਦੀ ਵਾਰ, ਉਹ ਵੀ ਇਸੇ 'ਚ ਹੀ ਹੈ। ਵਾਰ ਵਿੱਚ ਯੋਧਿਆਂ ਦੀ ਬਹਾਦਰੀ ਤੇ ਕਾਰਨਾਮਿਆਂ ਨੂੰ ਕਿਸ ਅਲੰਕਾਰ ਰਾਹੀਂ ਸਿਰਜਿਆ ਜਾਂਦਾ ਹੈ? ਉਪਮਾ ਅਲੰਕਾਰ, ਦ੍ਰਿਸ਼ਟਾਂਤ ਅਲੰਕਾਰ, ਰੂਪਕ ਅਲੰਕਾਰ, ਅਤਿਕਥਨੀ ਅਲੰਕਾਰ। ਤਾਂ ਸੱਸਾ ਅਤਿਕਥਨੀ ਅਲੰਕਾਰ। ਸਭ ਤੋਂ ਪਹਿਲੀ ਅਧਿਆਤਮਿਕ ਵਾਰ ਕਿਹਨਾਂ ਦੁਆਰਾ ਰਚੀ ਗਈ? ਸ੍ਰੀ ਗੁਰੂ ਨਾਨਕ ਦੇਵ ਜੀ, ਸ਼ਾਹ ਹੁਸੈਨ, ਭਾਈ ਗੁਰਦਾਸ ਜੀ, ਗੁਰੂ ਗੋਬਿੰਦ ਸਿੰਘ ਜੀ। ਤਾਂ ਕੀ ਆਊਗਾ ਇਹਦਾ ਆਨਸਰ? ਊੜਾ ਸ੍ਰੀ ਗੁਰੂ ਨਾਨਕ ਦੇਵ ਜੀ। ਪੰਜਾਬੀ ਵਿੱਚ ਲਗਭਗ ਕਿੰਨੀਆਂ ਅਧਿਆਤਮਿਕ ਵਾਰਾਂ ਮੰਨੀਆਂ ਜਾਂਦੀਆਂ ਹਨ? ਤਰੇਹਠ, ਛੇ, ਨੌ, ਬਾਈ। ਤਾਂ ਕੀ ਨੇ? ਊੜਾ ਤਰੇਹਠ। ਰਜ਼ਨੀਆਂ ਅਤੇ ਬਜ਼ਮੀਆਂ ਕਿਸ ਦੇ ਪ੍ਰਕਾਰ ਨੇ? ਮਨਵੀ, ਜੰਗਨਾਮਾ, ਕਿੱਸਾ, ਇਹ ਸਾਰੇ। ਤਾਂ ਕੀ ਆਊਗਾ? ਊੜਾ ਮਨਵੀ। ਵਾਰ ਦਾ ਛੇਵਾਂ ਅਰਥ ਬਾਰਾ ਬਾਰਹੱਠ ਮੰਨਿਆ ਜਾਂਦਾ ਹੈ। ਬਾਰਹੱਠ ਕੀ ਹੈ? ਬਾਰਹੱਠ ਕਵੀ ਦਾ ਨਾਮ ਹੈ, ਰਾਜਸਥਾਨ ਵਿੱਚ ਭੱਟ ਕਵੀਆਂ ਦੀ ਜਾਤੀ, ਅਰਬੀ ਭਾਸ਼ਾ ਦਾ ਸ਼ਬਦ, ਕਿੱਸਾ ਕਾਵਿ ਦਾ ਸ਼ਬਦ। ਤਾਂ ਕੀ ਹੈਗਾ? ਆੜਾ ਆਪਸ਼ਨ ਬਿਲਕੁਲ ਸਹੀ ਹੈ, ਰਾਜਸਥਾਨ ਵਿੱਚ ਭੱਟ ਕਵੀਆਂ ਦੀ ਜਾਤੀ ਹੈਗੀ ਇਹ। ਕਿੰਨਾਂ ਦੇ ਅਨੁਸਾਰ ਉਸ ਕਾਵਿ ਵਾਰਤਾ ਨੂੰ ਕਿਹਾ ਜਾਂਦਾ ਹੈ, ਕਹਿੰਦੇ ਹਨ, ਜਿਸ ਵਿੱਚ ਨਾਇਕਾ ਦੀ ਪ੍ਰਸ਼ੰਸਾ ਯੁੱਧ ਦੇ ਪ੍ਰਸੰਗ ਵਿੱਚ ਕੀਤੀ ਗਈ ਹੋਵੇ ਅਤੇ ਨਾਇਕ ਪ੍ਰਤੀਨਾਇਕ ਦੀ ਟੱਕਰ ਦਾ ਵਰਣਨ ਉਤਸ਼ਾਹ ਵਧਾਉਣ ਵਾਲੀ ਸ਼ੈਲੀ ਵਿੱਚ ਕੀਤਾ ਗਿਆ ਹੋਵੇ? ਪ੍ਰੀਤਮ ਸਿੰਘ, ਡਾਕਟਰ ਰਤਨ ਸਿੰਘ ਜੱਗੀ, ਕਾਹਨ ਸਿੰਘ ਨਾਭਾ, ਸੋਹਿੰਦਰ ਸਿੰਘ ਵਣਜਾਰਾ ਬੇਦੀ। ਤਾਂ ਕਿਹਦੇ ਅਨੁਸਾਰ ਹੈਗਾ ਇਹ ਕਿਹਾ ਗਿਆ? ਇਹ ਕਿਹਾ ਗਿਆ ਜੀ, ਆੜਾ ਆਪਸ਼ਨ ਬਿਲਕੁਲ ਸਹੀ ਹੈ, ਡਾਕਟਰ ਰਤਨ ਸਿੰਘ ਜੱਗੀ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਵਿਖੇ, ਸੋਲਾਂ ਸੌ ਅਠਾਹਠ ਈਸਵੀ ਨੂੰ ਅਨੰਦਪੁਰ ਸਾਹਿਬ ਵਿਖੇ, ਸੋਲਾਂ ਸੌ ਉਣਾਸੀ ਨੂੰ ਅੰਮ੍ਰਿਤਸਰ ਵਿਖੇ, ਸੋਲਾਂ ਸੌ ਸੱਤਰ ਈਸਵੀ ਨੂੰ ਤਲਵੰਡੀ ਸਾਬੋ ਵਿਖੇ। ਤਾਂ ਕੀ ਆਊਗਾ ਇਹਦਾ ਆਨਸਰ? ਊੜਾ ਆਪਸ਼ਨ ਬਿਲਕੁਲ ਸਹੀ ਹੈ, ਸੋਲਾਂ ਸੌ ਛਿਆਹਠ ਨੂੰ ਪਟਨਾ ਸਾਹਿਬ ਵਿਖੇ। ਚੰਡੀ ਦੀ ਵਾਰ ਕਿਸ ਦੀ ਰਚਨਾ ਹੈ? ਗੁਰੂ ਅਰਜਨ ਦੇਵ ਜੀ ਦੀ, ਭਾਈ ਗੁਰਦਾਸ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਭਾਈ ਮਨੀ ਸਿੰਘ ਜੀ ਦੀ। ਤਾਂ ਕੀ ਹੈ? ਈੜੀ ਆਪਸ਼ਨ, ਗੁਰੂ ਗੋਬਿੰਦ ਸਿੰਘ ਜੀ ਦੀ। ਚੰਡੀ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਨੇ? ਬਵੰਜਾ, ਚੁਰੰਜਾ, ਛਪੰਜਾ, ਅਠਵੰਜਾ। ਤਾਂ ਕਿੰਨੀਆਂ ਨੇ? ਆੜਾ ਚੁਰੰਜਾ। ਸ਼ਾਹ ਮੁਹੰਮਦ ਦੀ ਰਚਨਾ ਵਿੱਚ ਵੀਰ ਰਸ ਤੋਂ ਬਿਨਾਂ ਹੋਰ ਕਿਹੜੇ ਰਸ ਦੀ ਵਰਤੋਂ ਕੀਤੀ ਗਈ ਹੈ? ਰੌਦਰ ਰਸ ਦੀ, ਬੀਭਤਸ ਰਸ ਦੀ, ਕਰੁਣਾ ਰਸ ਦੀ ਜਾਂ ਅਦਭੁਤ ਰਸ ਦੀ? ਤਾਂ ਕੀ ਆਊਗਾ? ਈੜੀ ਆਪਸ਼ਨ ਬਿਲਕੁਲ ਸਹੀ ਹੈਗੀ, ਕਰੁਣਾ ਰਸ ਦੀ। ਅੱਗੇ ਹੈ, ਨਾਦਰ ਸ਼ਾਹ ਦੀ ਵਾਰ ਕਿਸ ਦੀ ਰਚਨਾ ਹੈ? ਸ਼ਾਹ ਮੁਹੰਮਦ ਦੀ, ਨਜਾਬਤ ਦੀ, ਪੀਰ ਮੁਹੰਮਦ ਦੀ ਜਾਂ ਮਟਕ ਦੀ? ਤਾਂ ਕੀ ਆਊਗਾ? ਆੜਾ ਆਪਸ਼ਨ, ਨਜਾਬਤ ਦੀ। ਹੇਠ ਲਿਖਿਆਂ ਵਿੱਚੋਂ ਵੀਰ ਰਸ ਕਵੀ ਕੌਣ ਹੈ? ਗੁਰੂ ਗੋਬਿੰਦ ਸਿੰਘ ਜੀ, ਸ਼ਾਹ ਮੁਹੰਮਦ, ਉਪਰੋਕਤ ਸਾਰੇ ਜਾਂ ਨਜਾਬਤ। ਤਾਂ ਸੱਸਾ ਆਪਸ਼ਨ, ਉਪਰੋਕਤ ਸਾਰੇ ਆ ਜਾਣਗੇ ਇਹ, ਮਤਲਬ ਕਿ ਉਲਟ ਪੁਲਟ ਦਿੱਤੇ ਹੋਏ ਹੈਗੇ। ਵਾਰ ਕੀ ਹੈ? ਬਾਹਰਮੁਖੀ ਕਵਿਤਾ ਦਾ ਇੱਕ ਰੂਪ, ਕਵਿਤਾ ਦਾ ਇੱਕ ਤੱਤ, ਕਵਿਤਾ ਵਿੱਚ ਵਿਆਖਿਆਤਮਕ ਅੰਸ਼, ਕਿਸ ਦੀ ਕਿੱਸੇ ਦੀ ਜਿੱਤ ਦਾ ਵਰਣਨ। ਤਾਂ ਕੀ ਆਊਗਾ? ਊੜਾ, ਬਾਹਰਮੁਖੀ ਕਵਿਤਾ ਦਾ ਇੱਕ ਰੂਪ ਹੈਗਾ। ਹਾਂਜੀ, ਵਾਰ ਕੀ ਹੈ? ਵਾਰ ਊੜਾ ਆਪਸ਼ਨ ਬਿਲਕੁਲ ਸਹੀ ਹੈ, ਬਾਹਰਮੁਖੀ ਕਵਿਤਾ ਦਾ ਇੱਕ ਰੂਪ। ਆਦਿ ਗ੍ਰੰਥ ਵਿੱਚ ਕਿੰਨੀਆਂ ਵਾਰਾਂ ਸ਼ਾਮਲ ਹਨ? ਇੱਕੀ, ਬਾਈ, ਤੇਈ, ਚੌਵੀ। ਤਾਂ ਕਿੰਨੀਆਂ ਨੇ? ਆੜਾ ਆਪਸ਼ਨ, ਬਾਈ। ਗੁਰੂ ਨਾਨਕ ਦੇਵ ਜੀ ਦੀ ਵਾਰ ਕਿਹੜੀ ਹੈ? ਮਾਝ, ਆਸ, ਮਲਾਰ, ਉਪਰੋਕਤ ਸਾਰੇ। ਤਾਂ ਕੀ ਆਊਗਾ ਇਹਦਾ ਆਨਸਰ? ਆੜਾ ਆਸ। ਵਾਰ ਦੀ ਪਰਿਭਾਸ਼ਾ: ਵਾਰ ਕਾਵਿ ਰੂਪ ਵਿੱਚ ਦੀ ਟੱਕਰ ਦਿਖਾਈ ਜਾਂਦੀ ਹੈ। ਇੱਕ ਧਿਰ ਨਾਇਕ ਤੇ ਦੂਜੀ ਖਲਨਾਇਕ ਹੁੰਦੀ ਹੈ। ਜਿੱਤ ਨਾਇਕ ਦੀ ਹੁੰਦੀ ਹੈ। ਉਪਰੋਕਤ ਸਾਰੇ। ਤਾਂ ਕੀ ਆਊ ਇਹਦਾ ਆਨਸਰ? ਸੱਸਾ, ਉਪਰੋਕਤ ਸਾਰੇ ਆ ਜਾਣਗੇ ਇਹਦੇ ਵਿੱਚ। ਭਾਈ ਗੁਰਦਾਸ ਦੀਆਂ ਵਾਰਾਂ ਕਿੰਨੀਆਂ ਹਨ? ਚੌਂਤੀ, ਉਨਤਾਲੀ, ਅਠੱਤੀ, ਬੱਤੀ। ਤਾਂ ਕਿੰਨੀਆਂ ਨੇ? ਆੜਾ ਆਪਸ਼ਨ ਬਿਲਕੁਲ ਸਹੀ ਹੈਗਾ, ਉਨਤਾਲੀ। ਵਾਰ ਵਿੱਚ ਕਿਹੜੇ ਰਸ ਦੀ ਵਰਤੋਂ ਵਧੇਰੇ ਮਿਲਦੀ ਹੈ? ਸ਼ਿੰਗਾਰ, ਵੀਰ ਰਸ, ਅਦਭੁਤ ਰਸ, ਊੜਾ ਅਤੇ ਆੜਾ। ਤਾਂ ਕੀ ਆਊ ਇਹਦਾ ਆਨਸਰ? ਸੱਸਾ, ਊੜਾ ਅਤੇ ਆੜਾ, ਸ਼ਿੰਗਾਰ ਤੇ ਵੀਰ ਰਸ ਦੋਵੇਂ ਆ ਜਾਣਗੇ। ਅਗਲਾ ਸਾਡਾ ਕੁਐਸਚਨ ਹੈ, ਨਾਦਰ ਸ਼ਾਹ ਦੀ ਵਾਰ ਵਿੱਚ ਕਿਸ ਉਪਭਾਸ਼ਾ ਦਾ ਪ੍ਰਭਾਵ ਹੈ? ਲਹਿੰਦੀ, ਮਾਝੀ, ਦੁਆਬੀ, ਪੋਠੋਹਾਰੀ। ਤਾਂ ਊੜਾ ਆਪਸ਼ਨ ਬਿਲਕੁਲ ਸਹੀ, ਲਹਿੰਦੀ।
ਚੱਠਿਆਂ ਦੀ ਵਾਰ ਦਾ ਕਰਤਾ ਹੈ ਆਗਰਾ, ਮੁਕਬਲ, ਸ਼ਾਹ ਮੁਹੰਮਦ, ਪੀਰ ਮੁਹੰਮਦ। ਤਾਂ ਕੀ ਆਊ ਇਹਦਾ ਆਨਸਰ? ਹਾਂਜੀ, ਇਹਦਾ ਆਨਸਰ ਆਊਗਾ ਸੱਸਾ, ਪੀਰ ਮੁਹੰਮਦ। ਸ਼ਾਹ ਮੁਹੰਮਦ ਦੀ ਰਚਨਾ ਕਿਹੜੀ ਹੈ? ਚੰਡੀ ਦੀ ਵਾਰ, ਨਾਦਰ ਸ਼ਾਹ ਦੀ ਵਾਰ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਚੱਠਿਆਂ ਦੀ ਵਾਰ। ਤਾਂ ਈੜੀ ਆਪਸ਼ਨ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਕਿਸ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਂਦਾ ਹੈ? ਭਾਈ ਗੁਰਦਾਸ ਦੀਆਂ ਵਾਰਾਂ, ਊੜਾ ਆਪਸ਼ਨ ਬਿਲਕੁਲ ਸਹੀ ਆ। ਸ਼ਾਹ ਮੁਹੰਮਦ ਸਿੰਘਾਂ ਤੇ ਸਿੰਘਾਂ ਨੇ ਗਰਿਆ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ, ਇਹ ਸਤਰਾਂ ਵਿੱਚ ਕਿਸ ਦਰ ਕਿਸ ਵਿੱਚ ਦਰਜ ਹਨ? ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਮਾਝ ਦੀ ਵਾਰ, ਗੌੜੀ ਦੀ ਵਾਰ ਜਾਂ ਕਾਂਗੜੇ ਦੀ ਵਾਰ। ਤਾਂ ਇਹ ਕਿਹਦੇ ਵਿੱਚ ਨੇ? ਊੜਾ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਪੰਜਾਬੀ ਵੀਰ ਕਾਵਿ ਦਾ ਆਰੰਭ ਕਦੋਂ ਤੋਂ ਮੰਨਿਆ ਜਾਂਦਾ ਹੈ? ਗੁਰੂ ਨਾਨਕ ਕਾਲ ਤੋਂ, ਪੂਰਬ ਨਾਨਕ ਕਾਲ ਤੋਂ, ਉੱਤਰ ਨਾਨਕ ਕਾਲ ਤੋਂ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆੜਾ ਆਪਸ਼ਨ ਸਹੀ ਆ, ਪੂਰਬ ਨਾਨਕ ਕਾਲ ਤੋਂ। ਚੰਡੀ ਦੀ ਵਾਰ ਦੀ ਬੋਲੀ ਕਿਹੜੀ ਹੈ? ਬ੍ਰਿਜ ਭਾਸ਼ਾ, ਪੰਜਾਬੀ, ਹਿੰਦੀ, ਫਾਰਸੀ ਪ੍ਰਭਾਵਿਤ ਪੰਜਾਬੀ। ਤਾਂ ਕੀ ਭਾਸ਼ਾ ਕੀ ਇਹਦੀ ਬੋਲੀ ਕਿਹੜੀ ਹੈ? ਆੜਾ, ਪੰਜਾਬੀ। ਸ਼ਾਹ ਮੁਹੰਮਦ ਨੇ ਆਪਣੀ ਰਚਨਾ ਲਈ ਕਿਹੜੇ ਛੰਦ ਦੀ ਵਰਤੋਂ ਕੀਤੀ ਹੈ? ਕੋਰੜਾ, ਸਿਰਖੰਡੀ, ਬੈਂਤ ਦਾ ਦੁਆਬਜਾ ਦੁਆਜਰਾ। ਤਾਂ ਕੀ ਆਊਗਾ ਇਹਦਾ? ਈੜੀ ਆਪਸ਼ਨ ਬੈਂਤ। ਸੰਸਕ੍ਰਿਤ ਵਿੱਚ ਰਾਸੋ ਜਾਂ ਰਸਾਈਓ ਰਾਈਸੋ ਸ਼ਬਦ ਦਾ ਪ੍ਰਯੋਗ ਪੰਜਾਬੀ ਦੇ ਕਿਸ ਸ਼ਬਦ ਲਈ ਕੀਤਾ ਜਾਂਦਾ ਹੈ? ਵਾਰ, ਕਾਫੀ, ਅਲੂਣੀ, ਸ਼ਲੋਕ। ਤਾਂ ਕਿਸ ਲਈ ਕੀਤਾ ਜਾਂਦਾ? ਊੜਾ, ਵਾਰ। ਸੰਸਕ੍ਰਿਤ ਵਿੱਚ ਰਾਸੋ ਜਾਂ ਰਾਈਸੋ ਨਾਂ ਦੀ ਕਵਿਤਾ ਦਾ ਪ੍ਰਯੋਗ ਤੇਰ੍ਹਵੀਂ ਸਦੀ ਵਿੱਚ ਕਿਸ ਨੇ ਕੀਤਾ ਸੀ? ਭਾਈ ਗੁਰਦਾਸ ਨੇ, ਕਬੀਰ ਨੇ, ਪ੍ਰਿਥਵੀ ਚੰਦ ਨੇ ਜਾਂ ਪ੍ਰਿਥੀ ਚੰਦ ਨੇ ਰਾਸੋ ਨੇ, ਪ੍ਰਿਥੀ ਰਾਜ ਰਾਸੋ ਨੇ। ਤਾਂ ਸਹੀ ਜਵਾਬ ਕੀ ਹੈ? ਪ੍ਰਿਥੀ ਰਾਜ ਰਾਸੋ ਰਾਈਸੋ ਨੇ ਕੀਤਾ ਸੀਗਾ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀਆਂ ਵਾਰਾਂ ਮਿਲਦੀਆਂ ਹਨ? ਇੱਕੀ, ਤੇਈ, ਬਾਈ, ਚੌਵੀ। ਤਾਂ ਕਿੰਨੀਆਂ ਨੇ? ਈੜੀ ਆਪਸ਼ਨ ਬਾਈ। ਪੂਰਬ ਨਾਨਕ ਕਾਲ ਵਿੱਚ ਕਿੰਨੀਆਂ ਵਾਰਾਂ ਦੀ ਪ੍ਰਾਪਤੀ ਹੁੰਦੀ ਹੈ? ਪੰਜ, ਛੇ, ਸੱਤ, ਅੱਠ। ਤਾਂ ਆੜਾ ਆਪਸ਼ਨ ਛੇ। ਗੁਰੂ ਨਾਨਕ ਦੇਵ ਦੀ ਪ੍ਰਸਿੱਧੀ ਵਾਰ ਆਸਾ ਦੀ ਵਾਰ ਨੂੰ ਕਿਸ ਵਾਰ ਦੀ ਧੁਨੀ ਉੱਤੇ ਗਾਉਣ ਦਾ ਆਦੇਸ਼ ਹੈ? ਲੱਲਾ ਬਹਿਰਾਮੇ ਦੀ ਵਾਰ, ਮੂਸੇ ਦੀ ਵਾਰ, ਜੋਧੇ ਵੀਰ ਪੁਰਬਾਵੇ ਦੀ ਵਾਰ, ਟੁੰਡੇ ਅਸਰਾਜੇ ਦੀ ਵਾਰ। ਜੋਧੇ। ਕੀ ਆਊਗਾ? ਸੱਸਾ, ਟੁੰਡੇ ਅਸਰਾਜੇ ਦੀ ਵਾਰ।
ਵਾਰ ਲਈ ਢੁਕਵੇਂ ਛੰਦ ਹੁੰਦੇ ਹਨ: ਬੈਂਤ ਤੇ ਦਵਈਆ ਛੰਦ, ਨਿਸ਼ਾਨੀ ਅਤੇ ਸਿਰਖੰਡੀ ਛੰਦ, ਕੋਰੜਾ ਤੇ ਸਿਰਖੰਡੀ ਛੰਦ, ਕੋਈ ਛੰਦ ਨਹੀਂ। ਤਾਂ ਕੀ ਆਊ ਇਹਦਾ? ਆੜਾ ਆਪਸ਼ਨ, ਨਿਸ਼ਾਨੀ ਅਤੇ ਸਿਰਖੰਡੀ ਛੰਦ। ਨਜਾਬਤ ਦੀ ਵਾਰ ਕਿਸ ਸ਼ੈਲੀ ਵਿੱਚ ਲਿਖੀ ਗਈ ਹੈ? ਵਿਸਥਾਰਮਈ ਸ਼ੈਲੀ, ਸੰਪੇਖ ਸ਼ੈਲੀ, ਪੱਛਮੀ ਸ਼ੈਲੀ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਹੈਗਾ? ਆੜਾ, ਸੰਪੇਖ ਸ਼ੈਲੀ। ਨਜਾਬਤ ਦੀ ਵਾਰ ਦੀ ਭਾਸ਼ਾ ਕਿਹੋ ਜਿਹੀ ਹੈ? ਮਲਵਈ ਉਪਭਾਸ਼ਾ, ਮਾਝੀ ਤੇ ਝੰਗੀ, ਲਹਿੰਦੀ ਅਤੇ ਪੋਠੋਹਾਰੀ, ਅਰਬੀ ਤੇ ਫਾਰਸੀ। ਤਾਂ ਕੀ ਆਊ? ਈੜਾ ਆਪਸ਼ਨ, ਲਹਿੰਦੀ ਤੇ ਪੋਠੋਹਾਰੀ। ਵਾਰ ਵਿੱਚ ਪੌੜੀ ਲਿਖਣ ਲਈ ਸਿਰਖੰਡੀ ਅਤੇ ਨਿਸ਼ਾਨੀ ਦੀ ਵਰਤੋਂ ਹੁੰਦੀ ਹੈ। ਸਿਰਖੰਡੀ ਅਤੇ ਨਿਸ਼ਾਨੀ ਕਿਹੜੇ ਛੰਦ ਹਨ? ਮਾਤਰਿਕ ਛੰਦ, ਵਰਣਿਕ ਛੰਦ, ਗਣਿਕ ਛੰਦ ਜਾਂ ਇਹ ਸਾਰੇ। ਤਾਂ ਕੀ ਆਊਗਾ ਇਹਦਾ? ਊੜਾ ਆਪਸ਼ਨ, ਮਾਤਰਿਕ ਛੰਦ। ਪੰਜਾਬੀ ਵਿੱਚ ਕਿੰਨੀਆਂ ਲੋਕ ਵਾਰਾਂ ਮੰਨੀਆਂ ਜਾਂਦੀਆਂ ਹਨ? ਨੌ, ਬਾਈ, ਤਰੇਹਠ, ਦੋ। ਤਾਂ ਕਿੰਨੀਆਂ ਨੇ? ਊੜਾ, ਨੌ। ਚੰਡੀ ਦੀ ਵਾਰ ਦੀ ਭਾਸ਼ਾ ਕਿਹੜੀ ਹੈ? ਸੰਸਕ੍ਰਿਤ, ਫਾਰਸੀ, ਪੰਜਾਬੀ, ਅੰਗਰੇਜ਼ੀ। ਤਾਂ ਕਿਹੜੀ ਹੈਗੀ? ਈੜੀ ਆਪਸ਼ਨ। ਹਾਂਜੀ, ਇਹ ਸਾਡੇ ਕੁਐਸਚਨ ਸੀਗੇ ਜੀ ਵੀਰ ਕਾਵਿ ਨਾਲ ਰਿਲੇਟਡ ਤੇ ਕਿੱਸਾ ਕਾਵਿ ਨਾਲ ਰਿਲੇਟਡ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।